ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮਿਲਦੇ ਆ ਅੱਜ ਨੇਤਰ ਬਾਈ ਨੂੰ ਜਾ ਕੇ। ਉਹਨੇ ਆੜ੍ਹਤੀਏ ਨੂੰ ਫੋਨ ਕਰਿਆ ਤਾ ਅੱਜ। ਦੇਖਦੇ ਹਾਂ ਜਾ ਕੇ ਵੀ ਆੜ੍ਹਤੀ ਨੂੰ ਪੁੱਛਦੇ ਹਾਂ ਉਹਨੂੰ ਵੀ ਆੜ੍ਹਤੀ ਜੀਰੀ ਜੂਰੀ ਚੱਕਣ ਬਾਰੇ ਐਤਕੀ ਕੀ ਕਹਿੰਦੇ ਆ। ਮਿਲਦੇ ਹਾਂ ਜਾ ਕੇ ਨੇਤਰ ਬਾਈ ਨੂੰ। ਲਓ ਜੀ, ਮਿਲੋ ਇੱਧਰ ਰਹਿਮਤ ਨੂੰ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਜਾਇਆ ਸਕੂਲ? ਪੇਪਰ ਹੋਣ ਲੱਗ ਗਏ। ਕਿਹੋ ਜਿਹਾ ਪੇਪਰ ਅੱਜ? ਅੱਛਾ, ਚੱਲ ਠੀਕ ਆ ਫਿਰ। ਚਲੋ ਜੀ, ਮਿਲਦੇ ਹਾਂ ਜਾ ਕੇ ਨੇਤਰ ਬਾਈ ਨੂੰ। ਲਓ ਜੀ, ਬੈਠੇ ਇੱਧਰ ਫੇਰ ਅੱਜ। ਮਿਲੋ ਜੀ ਨੇਤਰ ਬਾਈ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੱਗਾ, ਕਮਲ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋ ਕਮਲ,
ਵਧੀਆ ਜੀ, ਵਧੀਆ।
ਉੱਧਰ ਅੱਜ?
ਇਹ ਘੁੰਮਦਾ ਫਿਰਦਾ, ਵੋਟਾਂ ਇਕੱਠੀਆਂ ਕਰਦਾ ਫਿਰਦਾ।
ਮੈਂ ਮੇਰੀ ਡਿਊਟੀ ਬਣਦੀ ਹੈ ਜੀ।
ਅੱਛਾ,
ਹਾਂ, ਮੇਰੀ ਡਿਊਟੀ ਬਣਦੀ ਹੈ ਹੁਣ।
ਹਾਂ,
ਮੈਂ ਤਾਂ ਹੀ ਫਿਰ ਇੱਧਰ ਆਇਆ ਤਾਂ ਮੈਂ ਦੇਖਣ ਭਾਈ ਕੋਈ ਬੌਂਡ ਤੇ ਤਾਂ ਨਹੀਂ ਰਹਿ ਗਿਆ।
ਠੀਕ ਹੈ।
ਅੱਛਾ,
ਹਾਂ, ਬਾਕੀ ਸੁਨੇਹਾ ਲਾਉਣਾ ਤਾਂ ਜੀ ਆਮ ਇਜਲਾਸ ਦਾ, 27 ਤਰੀਕ ਨੂੰ ਆਮ ਇਜਲਾਸ ਹੈ, ਸਭ ਨੇ ਪਹੁੰਚਣਾ ਹੈ।
ਅਜੇ ਰਹਿੰਦੇ ਬੰਦੇ ਵਿੱਚ ਬਾਉਂਡ ਤੇ। ਅੱਛਾ ਜੀ, 27 ਤਰੀਕ ਨੂੰ, ਠੀਕ ਹੈ ਜੀ।
ਹਾਂ, ਅਸਲੀ ਗੱਲ ਆ ਇਹ ਵੀ ਕਹਿਣਾ ਆਮ ਜਲਾਸ ਹੈ ਵੀ ਭਾਈ
ਸਭ ਤੋਂ ਮੇਨ ਕੰਮ। ਹਾਂ,
ਕਾਰਡ ਬਿਨਾਂ ਅਸੀਂ ਵੀ ਨਹੀਂ ਜਾਂਦੇ, ਕਾਰਡ ਬਿਨਾਂ ਆਪਾਂ ਵਿਆਹ ਤੇ ਨਹੀਂ ਜਾਂਦੇ।
ਸਾਰੇ ਪਹੁੰਚੋ। ਹੈਂ,
ਹੁਣ ਕਾਰਡ ਦਾ ਤਾਂ ਹੀ ਜਾਉਂਗੇ ਕਿਤੇ ਮੋੜ ਦੇਣ ਸਾਨੂੰ ਵੀ ਬਿਲ ਬੁਲਾਏ ਆ ਗਏ।
ਹਾਂ, ਕਿੰਨੇ ਕੁ ਵਜੇ ਦਾ ਪ੍ਰੋਗਰਾਮ ਹੈ ਇਹ?
ਪਕੌੜੇ ਅਸੀਂ ਵੇਟ ਕਰ ਰਹੇ ਤੁਹਾਡੇ।
10 ਵਜੇ ਨੂੰ ਪਹੁੰਚਣਾ ਜੀ ਆਪਾਂ ਨੇ, 10 ਵਜੇ ਤੋਂ ਸਟਾਰਟ ਹੋ ਜਾਣਾ।
10 ਵਜੇ, ਠੀਕ ਹੈ ਜੀ।
ਹਾਂ, 10 ਵਜੇ ਤੋਂ ਸਟਾਰਟ ਹੋਣਾ।
ਲਓ ਜੀ,
ਗਗਨ ਰਿਜ਼ੋਰਟ
ਚਲੋ ਵੀ
ਵੋਟਾਂ ਵੋਟਾਂ ਬਾਈ।
ਪੰਚਕੂਲਾ।
ਜੱਗਾ ਲਿਆਇਆ ਠੰਡਾ ਇੱਧਰ। ਆਹੋ ਜੱਗੇ ਆ।
ਹਾਂ, ਜੱਗੇ ਨੇ ਅੱਜ ਧੰਨ ਧੰਨ ਕਰਾਤੀ ਜੱਗੇ ਨੇ, ਸੱਚੀ ਗੱਲ ਹੈ ਯਾਰ।
ਚੱਕੋ ਜੀ, ਚੱਕ ਚੱਕ।
ਹਾਂ ਹਾਂ,
ਜੱਗੇ ਨੇ ਕਰਾਤੀ ਬਾਈ ਧੰਨ ਧੰਨ।
ਗਰਮੀ ਵੀ ਬਹੁਤ ਹੈ ਜੀ, 2 ਦਿਨ ਹੋ ਗਏ।
ਗਰਮੀ ਬਹੁਤ ਹੋ ਗਿਆ, 3 ਦਿਨ ਹੋ ਗਏ।
ਗਰਮੀ ਆ, ਕਿਆ ਕਹੀਏ ਗਰਮੀ ਦੀ ਤਾਂ ਕਿਆ ਗੱਲ ਆ।
ਲਓ ਜੀ,
ਇਹ ਜੀ ਅਸਲ ਵਿੱਚ ਆਇਆ ਤਾਂ ਜੀ ਇਹ
ਮੀਂਹ ਵਾਲੇ ਗਿਆ।
ਚੱਕੋ ਚੱਕੋ ਚੱਕੋ।
ਕਾਲੇ ਦੀ ਖਬਰ ਨੂੰ, ਕਾਲਾ ਆਪਣਾ ਕੰਬਾਈਨ ਲੈ ਕੇ ਚਲੇ ਗਿਆ ਕਿਤੇ।
ਅੱਛਾ, ਕਾਲਾ ਹੁਣ ਮਸ਼ੀਨ ਪਰ ਹੈ।
ਕਾਲਾ ਕੰਬਾਈਨ ਲੈ ਕੇ ਲੰਘ ਗਿਆ ਭਾਈ। ਹੁਣ ਕਿਆ ਕਰੀਏ, ਹੁਣ ਮੈਂ ਉਹਨੂੰ ਖੇਤਾਂ 'ਚ ਟੋਲਾਂ ਵੀ ਕਿੱਥੇ ਜਾ ਕੇ।
ਲਓ ਚੱਕੋ ਜੀ।
ਹੂੰ ਹੂੰ, ਇਹ ਤਾਂ ਹੈ।
ਕਹਿੰਦੇ ਠੀਕ ਹੈ ਭਾਈ, ਸਾਡਾ ਫੇਰ ਫਰਜ਼ ਆ ਹੁਣ ਕਾਲੇ ਬਾਈ ਆ ਖਰਚਾ ਹੋ ਗਿਆ, ਮਾੜਾ ਜਿਹਾ ਧਿਆਨ ਰੱਖੀ ਹੁਣ ਬਿਜਲੀ
ਹਾਂ ਹਾਂ,
ਹਾਂ,
ਠੀਕ ਠੀਕ ਹੈ।
ਬੁਲੀ ਦੇਖ ਲਈ।
ਕੋਈ ਨਹੀਂ ਜੀ, ਠੰਡਾ ਠੰਡਾ ਪੀ ਲਈਏ, ਫਿਰ ਠੰਡੇ ਦੇ ਬਾਅਦ ਮਿਲਦੇ ਹਾਂ।
ਹਾਂ
ਲਓ ਜੀ, ਠੰਡਾ ਠੰਡਾ ਪੀ ਲਿਆ ਤਾ। ਬਾਈ ਮੰਡੀਆਂ ਦਾ ਕਿਆ ਬਣੂ ਐਤਕੀ?
ਹਾਂ
ਸਹੀ ਸੁੰਨ ਮਸਾਨ ਪਈ ਆ ਹਾਲ ਦੀ ਘੜੀ ਤਾਂ।
ਹਾਂ
ਮੰਡੀ ਉਦਣ ਖੁੱਲਣੀ ਹੈ ਜਿੱਦਣ ਚਾਰ ਕੁ ਟਰਾਲੇ ਬੜੇ ਰੋਡ 'ਤੇ ਜਾ ਕੇ ਤਾਰ ਤੇ ਬੈਠ ਕੇ ਉੱਥੇ ਹੀ। ਉਦੋਂ ਘੰਟੇ 'ਚ ਮੰਡੀ ਖੁੱਲ ਜਾਣੀ, ਮੈਨੂੰ ਖਾਸਿਆਂ ਨੇ ਕਹਿ ਲਿਆ। ਅਸੀਂ ਮੋਰਿੰਡੇ ਗਏ ਤੇ ਉਦਣ ਸਮਰਾਲੇ ਗਏ ਕੱਲ ਅਸੀਂ ਟਰੈਕਟਰ ਦੇਖਣ ਮੈਂ ਦਾ, ਉੱਥੇ ਵੀ ਬੰਦੇ ਆਹੀ ਕਹਿ ਰਹੇ ਆ ਮੰਡੀ ਅੱਜੇ ਖੁੱਲ ਜੂਗੀ ਜਿੱਦਣ ਚਾਰ ਟਰਾਲੇ ਕਿਸੇ ਬੜੇ ਹਾਈਵੇ 'ਤੇ ਜੀਰੀ ਦੇ ਤਾਰ ਕੇ ਕਹਿੰਦਾ ਬੈਠ ਕੇ ਨਾ ਜ਼ਿਮੀਂਦਾਰ, ਘੰਟੇ 'ਚ ਮੰਡੀ ਖੁੱਲ ਜਾਣੀ, ਨਹੀਂ 10 ਤਰੀਕ ਤੱਕ ਨਹੀਂ ਖੁੱਲਣੀ।
ਅੱਛਾ, ਹਾਂ, ਪਰ ਜੀਰੀਆਂ ਕਿਆ ਕਰੂੰਗੇ ਯਾਰ, ਸੈਲਰ ਵੀ ਸਾਈ ਭਰੇ ਪਏ ਆ ਜੀਰੀ ਉੱਕਣੇ।
ਇੰਨਾ ਟਾਈਟ ਆ ਕੰਮ। 20,000 ਜੁਰਮਾਨਾ ਜਿਹੜਾ ਮੰਡੀ 'ਚ ਜੀਰੀ ਲਾ ਕੇ ਆ ਗਿਆ, ਪਰਚਾ ਕਹਿ ਦਿੱਤਾ ਜਿਹੜਾ ਮੰਡੀ 'ਚ ਜੀਰੀ ਲੈ ਕੇ ਆ ਗਿਆ ਬੰਦਾ ਪਹਿਲੀ ਤਰੀਕ ਤੇ ਪਹਿਲਾਂ।
ਪਹਿਲੀ ਤਰੀਕ ਤੇ ਪਹਿਲਾਂ।
ਪਹਿਲੀ ਨੂੰ ਵੀ ਹਲੇ ਆੜਤੀ ਕਹਿ ਰਹੇ, ਕਹਿੰਦੇ ਕੋਈ ਪਤਾ ਨਹੀਂ, ਹੜਤਾਲ ਜਾਰੀ ਹੈ ਸਾਡੀ। ਕਹਿੰਦਾ ਰੌਲਾ ਪੈ ਰਿਹਾ ਚੌਲਾਂ ਦਾ, ਸਰਕਾਰ 68 ਕਿਲੋ ਮੰਗਦੀ ਹੈ, ਕਹਿੰਦੇ ਅਸੀਂ 60 ਦੇਣੇ, ਨਿਕਲਦੀ 60 ਆ, ਕਹਿੰਦਾ 26 ਚ 26,000 ਚ 60 ਕਿਲੋ 8 ਕਿਲੋ ਕਿੱਥੇ ਦੇ ਦੇ ਦਈਏ ਕਹਿੰਦਾ। 4-4 ਕਰੋੜ ਦੇ ਘਾਟੇ 'ਚ ਕਹਿੰਦਾ ਅਸੀਂ ਬੈਠੇ ਆ। ਉੱਪਰ ਤੇ ਡੇਟਾਂ ਇੰਨੀਆਂ ਬੰਨ੍ਹਤੀਆਂ, 8 ਤਰੀਕ ਤੇ ਪਹਿਲਾਂ ਚੌਲ ਨਹੀਂ ਕੁੱਟਣੇ ਕਹਿੰਦਾ, ਹੁਣ ਤੱਕ ਜੀਰੀਆਂ ਸੈਲਰਾਂ 'ਚ ਪਈਆਂ। ਵੀ ਸਾਨੂੰ ਡੇਟ ਖੁੱਲੀ ਤਾਂ ਅਸੀਂ ਪਹਿਲਾਂ ਪਹਿਲਾਂ ਹੀ ਵਿਹਲੇ ਹੋਈਏ, ਉਹ ਤੇ ਪਹਿਲਾਂ ਚੌਲ ਨਹੀਂ ਕੁੱਟਣੇ।
ਹਾਂ।
ਇਹ ਰੂਲ ਪਤਾ ਨਹੀਂ ਕਿਹੜੇ ਕਿਹੜੇ ਰੂਲ ਆ, ਡਰੈਲਾਂ ਡਰੂਲਾਂ ਚਲੋ ਉਹ ਵੀ ਲਾ ਲਈਆਂ ਕਹਿੰਦਾ ਅਸੀਂ, ਪਤਾ ਨਹੀਂ ਕਿਆ ਉਲਝੇ ਵਾ।
ਇਹ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹ ਪੰਜਾਬ ਗਵਰਨਮੈਂਟ ਨੇ ਕਰਿਆ ਹੋਇਆ ਕੰਮ ਕਿ ਸੈਂਟਰ ਗਵਰਨਮੈਂਟ ਨੇ ਕਰਿਆ ਹੋਇਆ?
ਇਹ ਨਹੀਂ ਜੀ ਪਤਾ,
ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ।
ਇਹ ਗੱਲ ਸੋਚਣੇ ਵਾਲੀ ਹੈ ਨਾ।
ਇਹ ਨਹੀਂ ਪਤਾ ਜੀ।
ਇਹ ਤੈਅ ਤੱਕ ਨਹੀਂ
ਇਹ
ਕਰਦਾ ਕੋਈ
ਆਈ।
ਵਿਚਾਰਾਧੀਨ ਗੱਲ ਹੈ ਇਹ।
ਭਰਦਾ ਕੋਈ।
ਇਹ ਤੈਅ ਗੱਲ ਪੁਆਇੰਟ ਆਈ ਹੈ, ਪਤਾ ਨਹੀਂ ਹੁਣ
ਹੁਣ ਆਪਾਂ ਕਹੀਏ ਵੀ ਸਰਕਾਰ, ਆਪਾਂ ਸਰਕਾਰ ਸਰਕਾਰ ਕਹੀ ਜਾਈਏ ਆਪਾਂ
ਹੂੰ
ਹਾਂ,
ਹਨਾ, ਲੋਕ ਦੂਏ ਪਾਸੇ ਨੂੰ ਲੈ ਜਾਣ ਗੱਲ, ਚਾਹੇ ਉਹ ਸੈਂਟਰ ਨੂੰ ਲੈ ਜਾਣ, ਚਾਹੇ ਉਧਰ ਨੂੰ ਲੈ ਜਾਣ ਵੀ ਰਾਤ।
ਸਹੀ ਗੱਲ।
ਵੀ ਕਰਿਆ ਵਾ ਕਿਹਨੇ ਕੰਮ ਇਹ, ਸੈਂਟਰ ਨੇ ਕਿ ਆਪਣੀ ਨੇ।
ਹਾਂ, ਇਹ ਵੀ ਮਾੜੀ ਜਿਹੀ ਪੂਰੀ ਗੱਲ ਪਤਾ ਕਰਨੀ, ਕਿਉਂਕਿ ਜਿਹੜੇ ਪਿੱਛੇ ਪੰਜਾਬ ਗੌਰਮੈਂਟ ਨੇ ਚੌਲ ਖਰੀਦੇ ਤੇ ਧਾਨ ਖਰੀਦੇ ਤੇ, ਹਾਂ ਇਹ ਮਾੜੇ ਸੁਣੀ ਵੀ, ਤੇ ਉਹਨਾਂ ਨੇ ਖਰੀਦੇ ਸੀਗੇ, ਸੈਂਟਰ ਗੌਰਮੈਂਟ ਨੇ ਚੱਕੇ ਹੀ ਨਹੀਂ ਪੰਜਾਬ 'ਚ ਤੇ ਚੌਲ।
ਲਾਉਂਦੇ ਆੜਤੀ ਨੂੰ ਫੋਨ ਲਾਉਂਦੇ, ਉਹ ਦੱਸੂਗਾ ਵੀ ਕੌਣ ਆ।
ਉਹਨਾਂ ਕਰਕੇ ਇਹਨਾਂ ਦੇ ਕੋਲ ਚੌਲ ਪਏ। ਹਲ ਹਲ ਆਹ ਮਾੜਾ ਜਿਹਾ ਕਨਫਰਮ ਕਰ, ਮੈਂ ਕਹਿੰਦਾ ਲਾ ਫੋਨ, ਹੋਰ ਕਿਆ ਹੁਣੇ ਪਤਾ ਕਰਦੇ ਆਪਾਂ ਯਾਰ
ਕਰਦੇ ਆ ਲਾ ਦਿੰਦੇ ਵੀ ਹੜਤਾਲ ਹੈ ਕਾਹਦੀ ਹੈ।
ਹੂੰ ਹੂੰ
ਵੀ ਹੜਤਾਲ ਕਾਹਦੀ ਹੈ ਇਹ, ਕਿਹੜੀ ਗੌਰਮੈਂਟ ਕਹਿ ਰਹੀ ਹੈ ਵੀ ਸਾਨੂੰ ਇੰਨਾ ਦਿਓ, ਪੰਜਾਬ ਗੌਰਮੈਂਟ ਕਹਿ ਰਹੀ ਹੈ, ਕਿਹੜੀ ਕਹਿ ਰਹੀ ਹੈ, ਸਾਨੂੰ ਵੀ ਪਤਾ ਲੱਗੇ ਕੋਈ ਮਾੜਾ ਮੋਟਾ, ਅਸੀਂ ਵੀ ਹੰਬੜਾ ਮਾਰੀਏ ਉੱਪਰ।
ਅਧੂਰੀ ਜਾਣਕਾਰੀ ਜਿਹੜੀ ਖਤਰਨਾਕ ਹੁੰਦੀ।
ਖਤਰਨਾਕ ਹੁੰਦੀ ਹੈ। ਜੇ ਸਾਨੂੰ ਹੁਣ ਲੱਗਦਾ ਵੀ ਪੰਜਾਬ ਗੌਰਮੈਂਟ ਦੇ ਵਿੱਚ ਚਲ ਥੋੜਾ ਬਹੁਤਾ ਹੱਥ ਆ, ਅਸੀਂ ਵੀ ਆਪਣੇ ਐਮਐਲਏ ਨੂੰ ਕਹਾਂਗੇ ਕੁਛ ਨਾ ਕੁਛ ਯਾਰ, ਵੀ ਐਂ ਥੋੜੋ ਯਾਰ, ਧੱਕਾ ਨਾ ਕਰੋ ਤੁਸੀਂ।
ਹੂੰ ਹੂੰ ਕਿ ਨਾਲੇ ਜੇ ਕੱਲ੍ਹ ਨੂੰ ਕੋਈ ਧਰਨੇ ਲੱਗ ਗਏ ਕਿਤੇ ਕੁਛ, ਫਿਰ ਵੀ ਤਾਂ ਆਉਣਾ ਹੀ ਪੈਣਾ ਐਮਐਲਏ ਨੂੰ।
ਜਾਣਾ ਤਾਂ ਫਿਰ ਵੀ ਪੈਣਾ ਹੀ ਆ ਸਾਨੂੰ।
ਹਾਂ, ਇਹ ਗੱਲ ਹੈਗੀ ਹੈ, ਪੂਰੀ ਜਾਣਕਾਰੀ।
ਹਾਂ ਹਾਂ।
ਆੜਤੀ ਨੇ ਵੀ ਵਿਚਾਰੇ ਰੱਖ ਲਈ ਥੋੜੀ ਜਿਹੀ ਗੱਲ, ਫਿਰ ਅਸੀਂ ਕਿਹਾ
ਹਾਂ ਵੀ ਹੋਈ ਗੱਲ ਕੋਈ ਕਰਦੇ ਗੱਲ।
ਆੜਤੀ ਨੇ ਜੀ ਗੱਲ ਗੋਲ ਜੀ ਕਰਤੀ, ਕਹਿੰਦਾ ਵੀ ਕਲੀਅਰ ਨਹੀਂ ਹੈਗੀ ਵੀ।
ਕਲੀਅਰ ਨਹੀਂ ਹੋਈ ਗੱਲ, ਸਹੀ ਗੱਲ ਹੈ।
ਮੈਂ ਕਿਹਾ ਰੌਲਾ ਕਾਹਦੇ ਨਾਲ ਆਇਆ ਤਾਂ ਦੱਸੋ,
ਵੀ ਰੌਲਾ ਕਿਹੜੀ ਗੌਰਮੈਂਟ ਦੇ ਨਾਲ ਆ ਰੌਲਾ
ਹਾਂ, ਠੀਕ ਹੈ।
ਕਿਹੜੀ ਗਵਰਨਮੈਂਟ ਨਾਲ।
ਰੌਲਾ ਤਾਂ
ਉਹ ਕਹਿੰਦਾ ਵੀ ਚੌਲ ਚੂਲ ਨਹੀਂ ਲੈਂਦੇ ਸਾਡੇ। ਫਿਰ ਅਸੀਂ ਗਾਹਾਂ ਗਏ, ਤਹਿ 'ਚ ਗਏ।
ਫਿਰ ਤੈਅ ਦੇ ਵਿੱਚ ਗਏ।
ਅੱਛਾ।
ਫਿਰ ਉਹੀ ਆੜਤੀ ਤੋਂ ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਜਿਹੜੀ ਆੜਤੀ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੈ, ਉਹਨਾਂ ਦਾ ਨਾਮ ਹੈਗਾ ਮੇਜਰ ਸਿੰਘ
ਠੀਕ ਹੈ।
ਲਿਆਉਣਾ ਲਿਆਉਣਾ ਪੰਜਾ
ਮੰਗਟ ਹੈ ਚਮਕੌਰ ਸਾਹਿਬ ਤੋਂ, ਉਹਨਾਂ ਦੇ ਨਾਲ ਸੰਪਰਕ ਕੀਤਾ।
ਠੀਕ ਹੈ।
ਉਹਨਾਂ ਨੇ ਫਿਰ ਪੂਰੀ ਵਾਰਤਾ ਦੱਸੀ।
ਹਾਂ।
ਉਹ ਕਹਿੰਦੇ ਵੀ ਜਿਹੜਾ ਸਾਡਾ ਅਸਲੀ ਰੇੜਕਾ ਹੈਗਾ ਏ, ਉਹ ਹੈਗਾ ਸਾਡਾ ਸੈਂਟਰ ਗੌਰਮੈਂਟ ਦਾ, ਕਿਉਂਕਿ ਉਹਨਾਂ ਨੇ ਖਰੀਦ ਕਰਨੀ ਹੁੰਦੀ ਹੈ ਵੀ, ਪਰ ਸਾਡੀ ਨਾਰਾਜ਼ਗੀ ਪੰਜਾਬ ਗੌਰਮੈਂਟ ਗੱਲ ਵੀ ਹੈਗੀ ਆ।
ਠੀਕ।
ਉਹ ਇਹ ਆੜਤੀਆਂ ਨੇ ਆਪਣੀ ਗੱਲ ਦੱਸੀ ਇਹ ਵੀ ਸਾਡੀ ਨਾਰਾਜ਼ਗੀ ਪੰਜਾਬ ਗੌਰਮੈਂਟ ਗੱਲ ਵੀ ਹੈਗੀ ਹੈ, ਵੀ ਪੰਜਾਬ ਗੌਰਮੈਂਟ ਹੈ ਜਿਹੜੀ ਸਾਡੇ ਲਈ ਹਾਂ ਦਾ ਨਾਰਾ ਨਹੀਂ ਮਾਰਦੀ ਉੱਪਰ
ਠੀਕ ਹੈ।
ਨਾਲ ਜਾ ਕੇ।
ਨਾਲ ਜਾ ਕੇ, ਵੀ ਥੋੜਾ ਜਿਹਾ ਵੀ ਮਾੜਾ ਜਿਹਾ ਕਰੇ ਤਾਂ ਸਹੀ ਕੁਛ ਮਾੜਾ ਜਿਹਾ ਜ਼ੋਰ। ਪਰ ਕਹਿੰਦੇ ਸਾਨੂੰ ਇਹ ਵੀ ਪਤਾ ਵੀ ਉਹਨਾਂ ਦੀ ਬਣਦੀ ਹੈ ਨਹੀਂ ਜਮਾਂ ਹੀ, ਵੀ ਪਿੱਛੇ ਵੀ ਕਿੰਨਾ ਵੀ ਉਹ ਕਰੇ ਵੀ ਕਿਆ, ਪਰ ਕਹਿੰਦੇ ਹਾਂ ਦਾ ਨਾਰਾ ਤਾਂ ਮਾਰ ਦੇਵੇ।
ਪਰ ਹਾਂ, ਇਹ ਦੇਖਣਾ ਤਾਂ ਚਾਹੀਦਾ ਵੀ ਹਾਂ, ਪੰਜਾਬ ਸਰਕਾਰ ਵੀ ਸਾਡੇ ਹੱਕ 'ਚ ਖੜੀ ਹੈ, ਪੰਜਾਬ ਦੇ ਹੱਕ 'ਚ ਖੜੀ ਹੈ।
ਹਾਂ, ਵੀ ਸਾਡੇ ਹੱਕ 'ਚ ਖੜੀ ਵੀ ਦੇਖਣੀ ਚਾਹੀਦੀ ਆ।
ਬਾਕੀ ਘੱਟ ਜ਼ਿਮੀਦਾਰ ਵੀ ਨਹੀਂ ਹੈਗੇ, 26 27 ਵਾਲੀ ਵੱਢੀ ਜਾਂਦੇ ਆ, ਵੀ ਮਾੜਾ ਜਿਹਾ ਆਉਣ ਦੋ 17 16 ਤੇ।
ਤੇ ਇਹ ਵੀ ਉਹਨੇ ਗੱਲ ਕਹੀ ਹੈ, ਗੱਲ ਉਹਨੇ ਇੱਕ ਗੱਲ ਕਹੀ ਆ, ਅਸੀਂ ਫਿਰ ਮੈਂ ਉਹਨੂੰ ਇਹ ਗੱਲ ਕਹੀ ਆ ਲਜਾ ਕੇ ਥੋੜਾ ਜਿਹਾ ਕਿ ਵੀ ਸਾਡੇ ਭਾਈ ਬੰਦੇ ਹੋਏ ਵੀ ਜ਼ਿਆਦਾ ਇਕੱਠੇ, ਵੀ ਇਹ ਕਹਿੰਦੇ ਵੀ ਦੋ ਟਰਾਲੇ ਭਰੋ, ਆਪਾਂ ਜੀਟੀ ਰੋਡ ਪਰ ਗੇਰਦੇ ਆ।
ਮੇਨ ਪੁਆਇੰਟ ਇਹ ਆ ਜੀ।
ਠੀਕ।
ਫਿਰ ਉਹਨੇ ਸਾਨੂੰ ਕਿਹਾ, ਕਹਿੰਦਾ ਵੀ ਇਹ ਕੰਮ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ, ਉਹਦੇ ਵਿੱਚ ਲੋਕਾਂ ਨੇ ਹੋਣਾ ਆਪਣਿਆਂ ਨੇ ਪਰੇਸ਼ਾਨ, ਠੀਕ ਹੈ, ਤੇ ਦੂਸਰਾ ਪੰਜਾਬ ਗੌਰਮੈਂਟ ਦਾ ਇਹਦੇ ਵਿੱਚ ਰੋਲ ਨਹੀਂ ਹੈਗਾ, ਅਸੀਂ ਸੈਂਟਰ ਗੌਰਮੈਂਟ ਦਾ ਸਾਡਾ ਪੰਗਾ ਏ, ਠੀਕ ਹੈ ਨਾ। ਤੇ ਹਾਂ, ਫਿਰ ਕੁਛ ਨਾ ਕੁਛ ਜਾਣੀ ਉਹ ਉਹਨਾਂ ਨੂੰ ਫਿਰ ਹੰਬੜਾ ਮਾਰਨਾ ਪਊਗਾ, ਪਰ ਲੋਕ ਆਪਾਂ ਨੂੰ ਹੀ ਖੁਦ ਨੂੰ ਪਰੇਸ਼ਾਨ ਹੋਣਾ ਪੈਣਾ। ਉਹਨਾਂ ਨੇ ਕਿਹਾ ਵੀ ਚਲ ਕੁਛ ਵੀ ਹੈ, ਜੇ ਨਹੀਂ ਵੀ ਸਾਡੀ ਕਹਿੰਦੇ ਉਧਰ ਉਹ ਕੁਛ ਵਿਗੜਦਾ, ਮੰਨ ਲਓ ਸਾਡੀ ਕੋਈ ਗੱਲਬਾਤ ਉਹਨਾਂ ਗੱਲ ਨਹੀਂ ਵੀ ਹੁੰਦੀ, ਕਹਿੰਦੇ ਜੇ ਤੁਸੀਂ 17% ਵਾਲੀ ਸਾਡੇ ਕੋਲ ਲੈ ਕੇ ਆਉਂਦੇ ਆ, ਤਾਂ ਅਸੀਂ ਤੁਹਾਡਾ ਹੱਲ ਕਰਾਂਗੇ, ਜਿੱਕਣਾ ਮਰਜ਼ੀ ਭਰੀਏ, ਚਾਹੇ ਅਸੀਂ ਆਪਣੇ ਪ੍ਰਾਈਵੇਟ ਸੈਲਰਾਂ ਨੂੰ ਭਰਾਈਏ, ਜੋ ਮਰਜ਼ੀ ਕਰੀਏ। ਪਰ ਕਹਿੰਦੇ ਵੀ ਹਾਂ ਵੀ ਇਹ ਨਾ ਹੋਵੇ ਵੀ ਤੁਸੀਂ 20 25 ਵਾਲੀ ਚੱਕੀ ਫਿਰ ਉਹ ਇੱਥੇ ਫੋਲਣ ਨੂੰ ਜਗ੍ਹਾ ਨਹੀਂ।
ਉਹਦੇ ਜਵਾਬ ਦੇ ਖੁਦ ਆ ਕਹਿੰਦੇ ਅਸੀਂ।
ਹੂੰ।
ਉਹਦੇ ਲਈ ਤਾਂ ਵੀ ਕਹਿੰਦੇ ਗੌਰਮੈਂਟ ਨੇ ਵੀ ਕਿਹਾ ਵਾ, ਅਸੀਂ ਵੀ ਕਹਿੰਦੇ ਵੀ ਅਸੀਂ ਵੀ ਨਹੀਂ ਹੱਥ ਲਾਉਣਾ ਉਹਨੂੰ, ਤੇ ਨਾਲੇ ਪਰਚੇ ਹੋਣਗੇ। ਆਹ ਗੱਲਾਂ ਭਾਈ ਉਹਨੇ ਸਾਡੇ ਨਾਲ ਕਰੀਆਂ ਆੜ੍ਹਤ।
ਇਹ ਗੱਲ ਆਪਾਂ ਨੂੰ ਕਿਸਾਨ ਵੀਰਾਂ ਨੂੰ ਸਮਝਣ ਦੀ ਵੀ ਲੋੜ ਹੈ।
ਹਾਂ ਹਾਂ,
ਬਿਲਕੁਲ ਕਲੀਅਰ ਕੱਟ ਗੱਲ ਹੈ ਤਾਂ
ਉਹ ਤਾਂ ਉਹ ਉਹਨਾਂ ਨੇ ਤਾਂ ਇੱਕੋ ਉਹੀ ਗੱਲ ਕਹਿ ਦਿੱਤੀ, ਕਹਿੰਦੇ ਵੀ ਐਦਾਂ ਕਰੋ, ਜਿਹੇ ਜੀ ਸਾਡੇ ਕੋਲ ਜੀਰੀ ਲੈ ਕੇ ਆਉਂਦੇ ਤੁਸੀਂ, ਉਹੇ ਜੀ ਜੀਰੀ ਤੁਸੀਂ ਆਪਣੇ ਢੋਲ 'ਚ ਪਾ ਲਿਓ, 2 ਦਿਨ ਰੱਖ ਕੇ ਦਿਖਾ ਲਿਓ।
ਇਹ ਤਾਂ ਹੈ। ਹੂੰ ਹੂੰ
ਰੱਖ ਕੇ ਦੇਖ ਲਓ।
ਹੂੰ ਹੂੰ।
ਗੱਲ ਉਹਨਾਂ ਦੀ ਵੀ ਠੀਕ ਆ ਕਾਹਲੀ।
ਇਹ ਤਾਂ ਆਪਾਂ ਨੂੰ ਵੀ ਸਮਝ ਲੱਗਦੀ ਹੈ ਜੀ ਵੀ ਪੱਕਣੇ ਯਾਰ ਸੁੱਕਣੇ 'ਚ ਫਰਕ ਹੈ।
ਬਹੁਤ ਫਰਕ ਹੈ।
ਹਾਂ
ਜਿਹੜੀ ਆਪਾਂ ਨੇ ਗਿੱਲੀ ਲਿਜਾ ਕੇ ਉੱਥੇ ਸਿੱਟਤੀ, ਉਹ ਫੋਲ ਕੇ ਸੁਕਾ ਹੋਣੀ ਹੈ।
ਹਾਂ ਹਾਂ
ਜਿਹੜੀ ਉੱਪਰ ਬੂਟੇ ਪਰ ਲੱਗੀ ਹੋਈ ਪੱਕ ਗਈ, ਉਹਨੇ ਪੱਕੀ ਹੋਈ ਮੰਨ ਲਓ। ਹਾਂ,
ਉਹਨੇ ਹਾਂ ਉਹ ਵਜਨ ਇਹ ਪਤਾ ਨਹੀਂ ਹੁਣ ਦੇਖੋ ਜਿਹੜੇ ਉਹ ਉੱਥੇ ਰਹਿੰਦੇ ਆ, ਉਹ ਵਜਨ 'ਚ ਵੀ ਫਰਕ ਦੱਸਦੇ ਆ।
ਉਹਦੇ 'ਚ ਹਾਂ ਫਰਕ ਪੈਂਦਾ ਜੀ।
ਜੇ ਤੁਸੀਂ ਕਹਿੰਦੇ ਵੀ ਘੱਟੋ ਘੱਟ 7-8 ਦਿਨ ਪਹਿਲਾਂ ਉਹ ਕਰ ਲਈ ਉਹਨੂੰ, ਜਾਂ ਤੁਸੀਂ ਸੁਕਾਈ ਜਾਣਾ ਸੁਕਾਈ ਜਾਣਾ, ਪਈ ਨੇ ਸੁੱਕੀ ਜਾਣਾ ਉਹਨੇ,
ਹਾਂ ਹਾਂ।
ਹੂੰ
ਤਾਂ 2, 2.5 ਤੇ 3 ਕੁਆਂਟਲ ਉਹਨੇ ਤੁਹਾਡਾ ਵਜਨ ਤੋੜਨਾ ਹੈ।
ਤੋੜ ਜਾਣਾ।
ਜੇ ਤੁਸੀਂ ਪੱਕੀ ਹੋਈ ਪੂਰੀਆਂ 17 ਵਾਲੀ ਵਜਨ ਵਾਲੀ ਲੈ ਕੇ ਆਉਂਗੇ ਤਾਂ 2, 2.5, 3 ਕੁਆਂਟਲ ਤੁਹਾਡਾ ਵਜਨ ਅੱਪ ਹੋਊ।
ਹੂੰ ਹੂੰ। ਨਾਲੇ ਜਿਹੜਾ ਚੌਲ ਹੈ ਉਹ ਕਿੱਥੇ ਖੇਤ ਮੈਂ ਪੱਕਣਾ ਹੈ, ਜਿਹੜਾ ਧੁੱਪ ਨੇ ਪਕਾਉਣਾ ਉਹ ਵਿੱਚ ਤੇ ਉਹਦੀ ਜਾਨ ਹੀ
ਹਾਂ, ਉਹਦਾ ਸੁੰਗੜ ਜਾਣਾ।
ਹਾਂ, ਉਹਨੇ ਸੁੰਗੜ ਜਾਣਾ।
ਸੁਕਾਉਣੀ ਆ, ਉਹਦੇ ਵਿੱਚ ਤੇ ਸੁੰਗੜਨਾ ਹੀ ਆ ਉਹਨੇ।
ਹਾਂ, ਉਹ ਗੱਲ ਹੈਗੀ ਆ।
ਤਾਂ ਹੀ ਕਣੀ ਬਣਦੀ ਆ।
ਹਾਂ।
ਤੇ ਉਹ ਇਹ ਗੱਲ ਨੂੰ ਉਹ ਵੀ ਸਮਝਦੇ ਆ। ਅਸੀਂ ਕਿਹਾ ਵੀ ਜਿਹੜੇ ਭਾਈ ਹੁਣ ਕਿਸੇ ਨੇ 26 ਬੀਜੀ ਵੀ ਆ, ਕਿਸੇ ਨੇ ਭਾਈ ਮਤਲਬ ਕਿ ਆਲੂ ਵਗੈਰਾ ਲਾਉਣੇ ਆ ਜਾਂ ਕੋਈ ਹੋਰ ਬਰਸੀਨ ਬੀਜਣਾ, ਕਈ ਗੱਲਾਂ ਹੁੰਦੀਆਂ।
ਹੂੰ
ਉਹ ਕਹਿੰਦੇ ਵੀ ਦੇਖ ਲਓ, ਇਹ ਤਾਂ ਤੁਹਾਡੇ ਹੱਥ ਵਿੱਚ ਹੈ ਵੀ ਤੁਸੀਂ ਆਪਣਾ ਦੇਖ ਕੇ ਕਰੋ ਵੀ ਜਿੱਕਣਾ ਕਰਨਾ। ਵੀ ਅਸੀਂ ਤਾਂ ਜਿਹੜੀ ਗੱਲ ਸਾਡੀ ਹੈ, ਅਸੀਂ ਦੇਖਣਾ ਸੈਲਰਾਂ ਵਿੱਚ ਸਾਤੇ ਗੌਰਮੈਂਟ ਕਿਆ ਕਹਿੰਦੀ ਹੈ, 60 ਕਿੱਲੋ ਦੀ ਜਗ੍ਹਾ 68 ਕਿੱਲੋ ਮੰਗਦੀ ਆ, ਅਸੀਂ ਕਿੱਥੋਂ ਦੇਣਾ?
ਹੂੰ ਹੂੰ
ਜੇ ਤੁਸੀਂ ਹਰੀਆਂ ਲੈ ਕੇ ਆ ਗਏ ਤਾਂ ਹੁਣ ਉਹ ਟੋਟਾ ਤਾਂ ਬਣਨਾ ਹੀ ਬਣਨਾ ਉਹਦਾ।
ਹੂੰ
ਸਹੀ ਗੱਲ ਆ ਉਹਦੀ, ਪਰ ਉਹ ਫਿਰ ਟੋਟਾ ਮੰਨਦੇ ਨਹੀਂ ਹੈਗੇ ਗਾਹਾਂ, ਫਿਰ ਉਹ 20 ਗੱਲਾਂ ਹੋ ਜਾਂਦੀਆਂ ਉਹਨਾਂ ਦੀਆਂ।
ਹੂੰ।
ਨਾਲੇ ਉਹਨਾਂ ਦੀਆਂ ਅੰਦਰੂਨੀ ਗੱਲਾਂ ਜਿਹੜੀਆਂ ਜਿਹੜੀ ਆਪਣੇ ਜ਼ਿਮੀਂਦਾਰਾਂ ਤੱਕ ਦੀ ਗੱਲ ਹੈ, ਉਹਦਾ ਮੇਨ ਆਹੀ ਹੈ ਵੀ ਸੁੱਕਾ ਅਨਾਜ ਲੈ ਕੇ ਜਾਓ।
ਹਾਂ ਜੇ ਵੀ ਸੁੱਕਾ ਸੁੱਕਾ ਅਨਾਜ ਲੈ ਕੇ ਉਹਨੇ
ਉਹ ਕਹਿੰਦੇ ਵੀ ਅਸੀਂ ਆਪੇ ਹੱਲ ਕਰੂੰਗੇ।
ਉਹੀ ਉਹਨਾਂ ਦਾ ਕਹਿਣ ਦਾ ਮਤਲਬ ਵੀ ਉਹੀ ਸੁੱਕਾ ਉਹੀ ਹਫਤਾ 6-7 ਤਰੀਕ ਤੱਕ ਪੱਕਣ ਲੱਗਣਾ ਜ਼ਿਆਦਾ,
ਥੋੜੇ ਰੋਕ ਕੇ।
ਹਾਂ,
ਹਾਂ,
ਜਦ ਤੱਕ ਉਹਨਾਂ ਦਾ ਕੋਈ ਹੱਲ ਹੋਏ ਜਾਣਾ।
ਬਸ ਜੀ। ਨਾਲੇ ਉਹ ਕਹਿੰਦੇ ਸਾਡਾ ਹੱਲ ਹੋਵੇ ਨਾ ਹੋਵੇ, ਉਹਦੇ ਜ਼ਿੰਮੇਵਾਰ ਅਸੀਂ ਬੈਠੇ ਹਾਂ, ਅਸੀਂ
ਅੱਛਾ, ਠੀਕ।
ਉਹ ਕਹਿੰਦਾ ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਖਰੀਦੂਗੇ ਜਿਵੇਂ ਮਰਜ਼ੀ ਖਰੀਦੀਏ।
ਚਲੋ ਵੈਸੇ ਰਿਕੁਐਸਟ ਆ ਸਾਰਿਆਂ ਨੂੰ ਵੀ ਸੁੱਕਾ ਅਨਾਜ ਲੈ ਕੇ ਵੀ ਜਾਣਾ ਚਾਹੀਦਾ, ਸਾਡਾ ਫਰਜ਼ ਵੀ ਬਣਦਾ।
ਹੂੰ ਹੂੰ।
ਹਾਂ।
ਹਾਂ ਹਾਂ।
ਅਸੀਂ ਕਿਤੇ ਕਾਹਲੀ ਕਾਹਲੀ ਵਿੱਚ ਆਏ ਹੁੰਦੇ, ਕਿਤੇ ਬੱਦਲ ਆਉਂਦਾ ਹੁੰਦਾ ਇੱਧਰ ਚੰਡੀਗੜ੍ਹ ਕਿ ਨਹੀਂ, ਅਸੀਂ ਕਹਿੰਦੇ ਚਲੋ ਜੀ ਮਸ਼ੀਨ ਮੇਰੀ ਬਾੜ ਦੇ ਲੈ ਜਾ ਕੇ ਪਹਿਲਾਂ। ਇਹ ਗੱਲਾਂ ਬਹੁਤ ਹੋ ਜਾਂਦੀਆਂ ਥੋੜ੍ਹੀਆਂ ਜਿਹੀਆਂ, ਆਪਾਂ ਨੂੰ ਇਹ ਤੋਂ ਉਹ ਕਰਨਾ
ਨਾਲੇ ਹੋਰ ਇਹ ਚੀਜ਼ ਆਪਾਂ ਘਰ ਵੀ ਨਹੀਂ ਰੱਖ ਸਕਦੇ।
ਰੱਖਣੇ ਵਾਲੀ ਗੱਲ ਹੈ ਨਹੀਂ।
ਹਾਂ। ਹੁਣ ਉਹੀ ਗੱਲ ਹੈ।
ਆਪਾਂ ਇਹਨਾਂ ਦਿਨਾਂ ਵਿੱਚ ਆ ਕੇ ਡਰਨ ਲੱਗ ਜਾਂਦੇ ਹਾਂ ਨਾ, ਰੱਬ ਯਾਦ ਕਰਾਉਂਦਾ ਆਪਣੇ ਆਪ ਨੂੰ, ਨਹੀਂ ਉਹ ਨਹੀਂ ਯਾਦ ਆਉਂਦਾ ਹੈਗਾ ਆਪਾਂ ਨੂੰ।
ਹੂੰ
ਹੂੰ ਹੂੰ।
4 ਮਹੀਨੇ ਦੀ ਖੜੀ ਹੈ, ਇਹਨਾਂ 10 ਦਿਨਾਂ ਮੈਂ ਜ਼ਿਆਦਾ ਫਿਕਰ ਹੋ ਜਾਂਦੀ ਥੋੜੀ ਜਿਹੀ।
ਇਹ ਤਾਂ ਹੈ।
ਆਹ ਭਾਈ ਗੱਲ ਨਿਕਲੀ ਆ, ਸੈਂਟਰ ਕਰ ਰੇੜਕਾ ਜੀ ਇਹਨਾਂ ਦਾ
ਇਹ ਤਾਂ ਹੈ ਹੀ ਹੈ। ਹਾਂ।
ਠੀਕ।
ਅਸਲੀ ਹੈ ਜਿਹੜਾ, ਤੇ ਪੰਜਾਬ ਗੌਰਮੈਂਟ ਤੋਂ ਕਹਿੰਦੇ ਅਸੀਂ ਨਾਰਾਜ਼ ਆ ਕਹਿੰਦੇ।
ਚਲੋ ਕੋਈ ਨਹੀਂ, ਫਿਰ ਹੱਲ ਹੋਏ ਤੇ ਇਹਨਾਂ ਦਾ ਫਿਰ ਦੇਖਦੇ ਹਾਂ।
ਹਾਂ।
ਆਓ ਜੀ, ਆ ਗਿਆ ਸਰਵੀ ਦਾ।
ਜੀ ਜਨਾਬ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਮਿਲੋ ਸਰ। ਤੂੰ ਹੁਣ ਦੁਪਹਿਰੇ ਹੱਡ ਭਖਿਆ ਤੇਰਾ?
ਉਹ ਹੱਡ ਗਿਆ ਭਖਿਆ ਕੰਮੇ ਬਹੁਤ ਤੇ ਸਵੇਰ ਦੇ।
ਹਾਂ।
ਨਵੇਂ ਟਰੈਕਟਰ ਦੀ ਹੁੱਕ ਦਿਖਾਈ, ਉਹ ਤੋਂ ਬਾਅਦ ਰਾਜੀ ਬਾਈ ਉਹ ਜਸਵੀਰ ਬਾਈ ਦੀ ਸ਼ਟਰਿੰਗ ਲਿਆਇਆ, ਫਿਰ ਉਹ ਤੋਂ ਬਾਅਦ ਰਾਜੀ ਬਾਈ ਦੀ ਜੀਰੀ ਵਢਾ ਕੇ ਆਇਆ।
ਅੱਛਾ। ਅੱਛਾ।
ਹੁਣ ਗੇੜਾ ਲਿਆਉਣਾ, ਜੇ ਆ ਕੇ ਤਾਰ ਤਾਂ ਫਿਰ ਇੱਕ ਹੋਰ ਲਿਆਉਣਾ।
ਅੱਛਾ।
ਹਾਂ, ਪਰ ਇੱਕ ਸਵੇਰੇ ਲਿਆ ਦੇਣਾ, ਤਿੰਨ ਗੇੜੇ ਇਕੱਠੇ ਲਿਆ ਦੇਣੇ।
ਠੀਕ ਠੀਕ ਹੈ। ਠੀਕ ਹੈ।
ਹਾਂ, ਇੱਕਣਾ ਇਹ ਤੋਂ ਕਹਿੰਦਾ ਦੁਪਹਿਰ ਚ ਹੱਡ ਭੱਜਿਆ।
ਹੂੰ ਹੂੰ ਨਾ ਨਾ, ਵਧੀਆ। ਪਹਿਲਾਂ ਸ਼ਟਰਿੰਗ ਲੈ ਕੇ ਆਇਆ?
ਸ਼ਟਰਿੰਗ ਲੈ ਕੇ ਆਇਆ ਪਹਿਲਾਂ।
ਅੱਛਾ।
ਜਾਂ ਟਰੈਕਟਰ ਲੈ ਕੇ ਗਿਆ ਤਾਂ।
ਉਹ ਵੀ ਕਮਜ਼ੋਰ ਦਾ ਹੀ ਭਾਈ ਹੁਣ।
ਹੈਂ?
ਆਹੀ ਕੰਮ ਹੈ ਹੁਣ, ਚੱਲ ਹੁਣ ਬਜਰੀ ਬੁਜਰੀ ਲੱਗ ਜਾਣੀ ਵਿੱਚੇ ਆਉਣਾ।
ਬਸ ਬਜਰੀ ਕੱਲ ਨੂੰ ਗੇੜਾ ਬਜਰੀ ਦਾ ਤੀਆ।
ਅੱਛਾ।
ਹਾਂ।
ਚੱਲ ਹੁਣ 2 ਦਿਨ ਲਾ ਦੇ ਕੱਢ ਕੇ।
ਬਸ।
ਇਹ ਮਾਲ ਪਿਆ ਹੋਵੇ ਫਿਰ ਇੱਧਰ ਬੇਫਿਕਰ ਰਹਿੰਦੀ ਹੈ।
ਮੈਂ ਆਹੀ ਆ, ਉਹ ਕਹਿੰਦਾ ਬੰਦ ਵੀ ਨਾ ਹੋ ਜਾਵੇ।
ਹਾਂ ਹਾਂ, ਕੋਈ ਪਤਾ ਨਹੀਂ ਹੁੰਦਾ ਘੜੀ 'ਚ।
ਹਾਂ, ਹੁਣ ਤੱਕ ਤਾਂ ਘੱਟ ਆਉਂਦਾ ਤਾਂ ਉਹਦੇ ਭਰਤ ਆਉਂਦਾ ਤਾਂ ਰੇਤੇ ਵਾਲਾ।
ਠੀਕ ਹੈ।
ਉਹ ਆ ਲਿਆ, ਕਹਿੰਦਾ ਮੇਰਾ ਅੰਦਰ ਪਿਆ।
ਨਾ ਨਾ, ਵਧੀਆ, ਹੁਣ ਠੀਕ ਹੈ। ਲਿਆ ਲਿਆ ਸਾਜਰੇ। ਲਓ ਜੀ, ਗਰਮੀ ਨੇ ਕਰਾਈ ਵੀ ਬਸ, ਠੰਡਿਆਂ ਦੀ ਵਾਰੀ ਫੇਰ ਆ ਗਈ।
ਠੰਡੇ ਹੋ ਜਾਣ।
ਹੈ ਬਾਈ?
ਬਾਈ ਮੈਂ ਨਹੀਂ ਪੀਣਾ, ਮੈਂ ਤਾਂ ਸ਼ੂਗਰ ਵਾਲਾ ਬੰਦਾ।
ਬਾਈ ਬਿੰਦਰ।
ਹਾਂ।
ਮੀਂਹ ਪਏ ਤੇ ਸਾਨੂੰ ਨੁਕਸਾਨ ਆ, ਕਿਆ ਕਰੀਏ ਹੁਣ? ਮੀਂਹ ਤਾਂ ਅਸੀਂ ਕਹਿੰਦੇ ਵੀ ਪਵੇ ਵੀ ਨਾ।
ਹਾਂ।
ਹੋ।
ਗਰਮੀ ਝੱਲ ਲੂੰਗੇ ਠੰਡੇ ਪੀ ਪੀ ਕੇ।
ਹਬੜਾ ਤਾਂ ਆਪਣੀ ਮਚੀ ਵੀ ਬਾਈ ਜਿਹਨਾਂ ਦੇ ਪੱਕੀਆਂ ਨੇ।
ਹੈ ਵੀ ਗਰਮੀ ਝੱਲ ਲੂੰਗੇ।
ਆ ਬਾਈ। ਬਾਈ ਹੁਣ ਫਿਰ ਤੂੰ ਬੈਠ ਕੇ ਦੇਖੂਗਾ ਯਾਰ।
ਨਹੀਂ ਕੋਈ
ਹੈ ਬਿੰਦਰ?
ਬੜਾ ਬੜਾ ਪਾਊਗਾ ਪੀਓ।
ਪਕੌੜੀਆਂ ਹੈਗੀਆਂ।
ਕਟਰ ਹੈ।
ਉਹ ਬਿੰਦਰ।
ਮੰਨਦਾ ਤਾਂ ਬਾਈ ਨੂੰ ਲੈਂਦੀ ਆ।
ਮੈਂ
ਆਹ ਲੋਟ ਆ ਗਈ, ਐਂ ਦੇਖ ਲੈ, ਪੱਕਾ ਹੀ ਪਤਾ ਇਹਨੂੰ ਦੇਖਣਾ ਵੀ ਮੈਨੂੰ ਲੋਟ ਹੈ।
ਉਹ ਬਿੰਦਰ।
ਹਾਂ ਹਾਂ, ਜ਼ਿਆਦਾ ਆਇਆ ਕਟਰ ਵੀ।
ਮੈਂ ਦਲਵੀਰ ਨੂੰ ਕਿਹਾ, ਮੈਂ ਬੜਾ ਲਾ।
ਹਾਂ।
ਮੀਂਹ ਦੱਸਿਆ ਪਿਆ ਫੇਰ ਮੁੰਜਰਾ ਵੱਢੂਗਾ।
ਚਲੋ ਦੁਨੀਆ ਕਹਿ ਰਹੀ ਆ ਯਾਰ ਉਹ ਤਾਂ।
ਉਹ ਨਹੀਂ ਯਾਰ।
ਹਰੇਕ ਬਾਰੇ ਡਰਾਉਂਦਾ ਜੇ।
ਉਹ ਮੇਰੇ ਵੀ ਪੱਕੇ ਆਏ ਤਾਂ, ਮੇਰੇ ਵੀ ਪੱਕੇ ਆ ਨਾ।
ਉੱਥੇ।
ਨਹੀਂ ਨਹੀਂ, ਜੇ ਸੁਣ,
ਹਾਂ, ਉਹਦਾ ਜੇ ਆਪਾਂ ਦੇਖਿਆ।
ਹਾਂ, ਹਾਂ।
ਜੇ ਨਾ ਡਰਾਵੇ ਜੱਟ ਭੁੱਸਰ ਜਮੇ।
ਹੂੰ ਹੂੰ
ਉਹ ਤਾਂ ਹੈ ਉਹ ਆ।
ਇਹ ਟਿਕਾਣੇ ਹੀ ਇਹ ਰੱਖਦਾ।
ਦੇ ਪਹਿਲਾਂ ਬਾਈ ਨੂੰ ਪਾ ਕੇ। ਇਹ ਮੈਂ ਸ਼ੂਗਰ ਨਹੀਂ ਹੈਗੀ।
ਨਾ ਨਾ ਨਾ, ਮੈਂ ਨਹੀਂ ਪੀਣਾ।
ਨਹੀਂ, ਥੋੜਾ ਜਿਹਾ।
ਮਤਲਬ ਹੈ ਨਹੀਂ ਨਾ।
ਉਹ ਲਿਆ ਤੇ
ਕੈਮਰਾਮੈਨ ਨੂੰ ਦੇ ਪਹਿਲਾਂ, ਲੈ ਫੜ।
ਕੈਮਰਾਮੈਨ ਦਾ ਜ਼ਿਆਦਾ ਜ਼ੋਰ ਲੱਗਿਆ ਹੋਇਆ।
ਹਾਂ।
ਵਿੱਚ ਬੰਦੇ ਕਹੀ ਜਾਂਦੇ ਵੀ ਠੰਡੇ ਘੱਟ ਪੀਓ, ਪਰ ਫਿਰ ਵੀ।
ਕਰੀਏ ਕਿਆ ਆ ਹੁਣ, ਜਦ ਬਣੇ ਆ ਹੁਣ ਪੀਣੇ ਤੇ ਪੈਣੇ ਆ। ਹੈਂ?
ਉਹ ਸ਼ਰਾਬ ਵੀ ਬੰਦਿਆਂ ਵਾਸਤੇ ਹੀ ਬਣੀ ਵੀ, ਉਹ
ਉਹੀ ਤਾਂ ਹੈ। ਨਹੀਂ, ਹੁਣ ਇੰਨੇ ਬੰਦੇ
ਉਹੀ ਗੱਲ ਆ ਨਾ, ਹੁਣ ਜੇ ਸ਼ਰਾਬੀ ਨੂੰ ਕਿਹਾ ਵੀ ਦਾਰੂ ਕਾਹਦੇ ਪੀਣੀ ਕਰ, ਹੁਣ ਮਕਾਉਣੀ ਵੀ ਤੇ ਹੈਗੀ। ਮੈਂ ਆਪਣੀ ਬਲੀ ਦੇ ਕੇ ਮਕਾ ਰਿਹਾ ਕਹਿੰਦਾ।
ਖਾ ਲੂ ਯਾਰ, ਸਲੋਣਾ ਜਿਹਾ ਵਧੀਆ ਲੱਗਦਾ ਫਿਰ।
ਉਹਦੇ ਬੱਦਲ ਗਿਆ ਜੀ ਉਧਰ।
ਕੋਈ ਨਹੀਂ।
ਡਰਮ ਦਾ ਬੱਦਲ। ਨਮਕੀਨ ਨਾਲ ਕਟਰ ਠੀਕ ਆ। ਇਹ ਸਵਾਦ ਲੱਗਦੇ ਆ।
ਕਿੱਧਰ ਰਹੇ ਸਵੇਰ ਦੇ ਅੱਜ?
ਮਾਸਟਰ ਨੂੰ ਲੱਭਣ ਲੱਗੇ ਹੋਏ ਆ।
ਮਾਸੜ ਕਿੱਥੇ ਖੋ ਗਿਆ ਅੱਜ?
ਹੈਂ?
ਅੱਜ ਮਾਸੜ ਕਿੱਥੇ ਖੋ ਗਿਆ?
ਮਸਲਾ ਉਹ ਜੰਗਲਾਤ ਮੈਂ ਉੱਥੇ ਲੈ ਕੇ ਆਇਆ।
ਅੱਜ ਕਾਲੇ ਨੇ ਡਿਊਟੀ ਲਾਈ ਉਹਦੀ ਮਸ਼ੀਨ ਗੈਲ।
ਹਾਂ, ਕਹਿੰਦਾ ਮੈਂ ਕਿਆ ਕਰਾਂ, ਉੱਥੇ ਹੋਰ ਆ, ਉੱਥੇ ਫੋਨ ਵੀ ਨਹੀਂ ਮਿਲਦੇ।
ਕਾਲੇ ਨੂੰ ਆਉਂਦੇ ਅੱਜ ਚੱਕਰ, ਉਹ ਆਪਰੇਸ਼ਨ ਹੋਣ ਕਰਕੇ ਢਿੱਲਾ ਜਿਹਾ ਥੋੜਾ ਜਿਹਾ।
ਕਾਹਤੇ
ਹੂੰ
ਉਹ ਮਾਸੜ ਨੂੰ ਕਹਿੰਦਾ ਵੀ ਤੈਂ ਕਿਆ ਕਰਨਾ ਅੱਜ? ਮਾਸੜ ਕਹਿੰਦਾ ਕੁਛ ਨਹੀਂ ਕਰਨਾ। ਕਹਿੰਦਾ ਫਿਰ ਅੱਜ ਮਸ਼ੀਨ ਤੇ ਗੈਲੇ ਰਹੇ ਮਾੜਾ ਮੋਟਾ, ਕਹਿੰਦਾ ਨਿਗਾਹ ਨਿਗਾਹ ਰੱਖਣੀ ਪੈਂਦੀ ਹੈ।
ਫਿਰ ਭਾਈਆਂ ਨੇ ਫਿਰ ਐਂ ਹੁੰਦਾ ਵੀ ਹੋਰ ਕਿਆ ਹੁੰਦਾ ਫਿਰ।
ਹਾਂ
ਆਇਆ ਹੁੰਦਾ ਯਾਰ ਫਿਰ
ਅਸੀਂ ਉਹਨਾਂ ਸਾਥ ਦੇਣਾ, ਹੋਰ ਕਿਹਨੂੰ ਕਹਿੰਦੇ ਆ।
ਚਲੋ ਚੰਗੀ ਗੱਲ ਹੈ।
ਹੁਣ ਦਿਖਾਵੇ ਦਾ ਕੰਮ
ਜਿੱਦਣ ਮੇਰੇ ਮਸ਼ੀਨ ਲੱਗਣੀ ਹੈ, ਮੈਂ ਵੀ ਦੇਖੂੰਗਾ ਚੱਕਰ ਜੇ ਖਾ ਕੇ ਵੀ ਬਾਈ ਕਿਆ ਕਹਿੰਦਾ ਵੀ ਮੈਂ ਲੈ ਜਾਵਾਂ ਟਰੈਕਟਰ।
ਹਾਂ, ਕਿੰਨੇ ਸ਼ਰਤ ਲਾਉਣੀ ਆ?
ਨਾ ਨਾ ਕੋਈ ਨਹੀਂ, ਇਹ ਤਾਂ ਆਪੇ
ਹਾਂ, ਜਾਊਗਾ।
ਤੁਸੀਂ ਜਾਇਓ ਨਾ।
ਆਪੇ ਪਹੁੰਚ ਜਾਣਾ ਅਸੀਂ ਜਿੱਦਣ ਵੱਢਣੀ ਹੈ।
ਆਹ ਰਲ ਕੇ ਹੀ ਚੱਲਦਾ ਕੰਮ ਯਾਰ, ਸਾਰਿਆਂ ਨੂੰ ਇੱਕ ਦੂਜੇ ਦੇ ਰਲ ਕੇ
ਨਾ
ਹੂੰ
ਕਿਆ ਕਹਦਾ ਬੰਦਾ ਘਰਾਂ ਬੈਠਾ ਊਂ ਵੀ ਤੇ ਜਲੀ ਜਾਂਦਾ।
ਹੂੰ
ਮੈਂ ਦੇਖਿਆ ਲੋਕਾਂ ਨੂੰ ਬਹੁਤ, ਇਹਦੇ ਨਾਲ ਜਾ ਕੇ ਬੰਦੇ ਨੂੰ ਕਹਿ ਵੀ ਲਿਆ ਤੇਰੇ ਮੈਂ ਵੱਢਦਾ, ਯਾਰ ਅਗਲਾ ਵਢਾਉਂਦਾ ਵੀ ਨਹੀਂ ਹੈਗਾ।
ਹਾਂ ਹਾਂ
ਕਹਿਣ ਦੀ ਗੱਲ ਹੈ, ਖੁੰਝਾ ਕਿਆ ਅਗਲੀ ਗੱਲ ਹੈ।
ਯਾਰ ਮਾਸੜ ਦੀ ਮੈਂ ਇੱਕ ਗੱਲ ਦੇਖੀ ਆ,
ਯਾਰ, ਪਤਾ ਕਿਆ ਗੱਲ ਹੈ, ਜੇ ਆਪਾਂ ਕਿਸੇ ਦੇ ਖੇਤ ਮਾ ਜਾਂਦੇ ਆ, ਆਲੇ ਦਾ ਟਰੈਕਟਰ ਚਲਾਉਣ ਲੱਗ ਜਾ, ਅਗਲਾ ਇੰਨੇ 'ਚ ਫ੍ਰੀ ਹੋ ਜਾਂਦਾ ਏ ਵੀ ਚੱਲ ਮੈਂ ਯਾਰ ਲਾਗਾਂ ਵੱਢ ਲੈਣਾ, ਤੂੰ ਮੇਰਾ ਦਾਣੇ
ਹਾਂ, ਖੁਸ਼ ਹੋ ਜਾ। ਹਾਂ ਬਸ, ਹਾਂ
ਮਾਸੜ ਦੀ ਮੈਂ ਇੱਕ ਗੱਲ ਦੇਖੀ ਆ,
ਪਵਾ ਦੇ।
ਹਾਂ,
ਮਾਸੜ ਨੇ ਜਿਹਨੂੰ ਹਾਂ ਕਰਤੀ ਉਹਦੇ ਨਾਲ ਫਿਰ ਉਹ ਕਰਦਾ,
ਨਹੀਂ
ਇਹ ਤਾਂ
ਇਹ ਉਹਦਾ
ਲੈ ਬਈ
ਨਹੀਂ ਤੈਨੂੰ ਨਾ ਆਏ, ਨਹੀਂ ਤੈਨੂੰ ਨਾ ਆਏ।
ਕੁਆਲਿਟੀ ਹੈ, ਹੈ ਉਹਦੇ 'ਚ ਕੁਆਲਿਟੀ ਹੈ
ਬੈਠ ਜਾ ਕੇ
ਲੈ ਭਾਈ ਜੱਗੇ
ਸਭ ਤੋਂ ਬੜੀ।
ਇਹ
ਤੇਰਾ ਕੰਮ ਆਦਾ
ਦੋ ਵੀ ਜੱਗੇ ਨੂੰ, ਜੱਗੇ ਨੂੰ ਠੰਡਾ ਪਾ ਕੇ ਦੋ ਬਈ।
ਪਹਿਲਾਂ ਹੀ ਪਾ ਕੇ ਰੱਖਿਆ ਵਾ ਤਾ ਕੱਪ।
ਬੈਠ ਕੇ ਇੱਧਰ ਆ ਜਾ, ਮੰਜੇ ਪਰ ਆ ਜਾ।
ਉਹਦਾ
ਕਰ ਜਾ ਉਧਰ ਬੈਠ।
ਮੇਰਾ ਕੰਮ ਖਰਾਬ ਹੈ।
ਸਿਰ ਖੁੱਚਣ ਦਾ ਵੇਲ ਨਹੀਂ।
ਹਾਂ
ਹਾਂ, ਉਹ ਮਸ਼ੀਨ ਸਾਂਭ ਲਈ, ਮਸ਼ੀਨ ਲੈ ਲਈ ਉਹਨੇ।
ਅੱਛਾ,
ਰਾਜੂ ਬਾਈ ਨੇ ਕਰ ਲਿਆ ਅੱਧੋ ਅੱਧ ਉਹਦੇ ਗੱਲ।
ਦੇ ਕੇ ਲੰਘ ਗਿਆ।
ਹੂੰ ਸਣੇ ਡਰਾਈਵਰ, ਸਣੇ ਸਭ ਕੁਝ,
ਅੱਛਾ, ਕਿੰਨੇ ਚ ਹੋਇਆ ਸੌਦਾ?
ਸੌਦਾ ਫਰੀ 'ਚ ਹੋ ਗਿਆ।
ਮੈਂ ਫਰੀ ਥੋੜੀ ਪੈਸੇ ਲਏ ਹੋਣੇ ਆ।
ਹੂੰ
ਉਹਦੀ ਜੀਰੀ ਫਰੀ ਪੜਦੇ ਨਹੀਂ।
ਅੱਛਾ,
ਕਿਹੜੀ ਜੀਰੀ ਇੱਥੇ ਨੂੰ ਵੜ ਕੇ ਮਸ਼ੀਨ ਨੇ ਉੱਥੇ ਨਿਕਲ ਜਾਣਾ।
ਹੋ ਗਿਆ ਕੰਮ ਹੁਣ, ਹੋ ਗਿਆ ਕੰਮ।
ਹਾਂ, ਮੈਂ ਕਰਦਾ ਤੇਰਾ, ਤੂੰ ਕਹਿੰਦਾ ਮੇਰੇ ਆਏ ਤੇ ਬਣਾਈ।
ਮਾਸੜ ਵਧਾਈਆਂ ਬਾਈ ਤੈਨੂੰ।
ਵਧਾਈਆਂ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਅਲਵੀ ਦੇ ਦੋ।
ਵਧਾਈਆਂ ਭਾਈ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ।
ਦਲਵੀਰ ਫੜਾ ਭਾਈ ਮਾਸੜ ਦਾ।
ਲਓ ਜੀ, ਤਾੜੀਆਂ ਮਾਰ ਦਿਓ।
ਮਾਸੜ
ਹੈਪੀ
Happy birthday you, happy birthday ਵਾਲੇ ਕੰਮ ਹੈ ਬਾਈ।
ਮਾਸੜ 45,000 ਤੇਰੇ ਹੱਥ ਮਾ, 45,000
ਕਿ ਤੈਨੂੰ ਕਿਸ ਲਿਖਿਆ ਪਿਆ?
ਜੇ ਵੇਚਣਾ ਦੱਸ।
ਵੇਚਣਾ ਦੱਸ
ਵੇਚਣਾ ਦੱਸ।
ਲੈ ਤੂੰ ਵੇਚਣਾ ਕਹਿੰਦਾ, ਲੈ ਕਿੱਥਾ ਕਰਕੇ ਜੇਬ ਚ ਪਾ ਇਹਨੂੰ
45,000 ਨੂੰ।
ਇੱਥੇ ਕਦੇ ਟੀਨ ਨਹੀਂ ਵੇਚੀ ਗਿਆ।
ਵੇਚਣਾ।
ਇਹਦਾ ਅਮਰੀਕਨ ਟਿਕਟ ਪੁੱਛਦਾ ਵੀ ਮੈਂ ਐਡਸੈਂਸ ਲਿਆਉਣਾ ਜਾ ਕੇ।
ਹਾਂ, ਮੈਂ ਕਹਿੰਦਾ ਵੀ ਐਡਸੈਂਸ ਵਾਲੇ ਪੁੱਛ ਲਓ, ਟਿਕਟੇ ਲਾਉਂਦੇ ਆ, ਦੁੱਧ ਨੂੰ ਲੱਗ ਜਾਂਦੇ ਆ।
ਆਏ ਆਏ
ਹੋਰ
ਇਹਦੇ ਪਿੱਛੇ
ਵਧਾਈਆਂ।
ਮਾਸੜ ਕਦਾ ਜੇਬ 'ਚ ਪਾ ਲਿਆ, ਮਾੜਾ ਮੋਟਾ ਦੇਖ ਵੀ ਲੈ।
ਬਹੁਤ ਘੁੰਮੇ ਨਦੀਆਂ ਜੰਗਲ। ਉਹ ਮਾਸੜ, ਇਹਦੇ ਪਿੱਛੇ ਨਦੀਆਂ ਜੰਗਲ ਗੰਨੇ ਬਹੁਤ ਘੁੰਮੇ ਆ।
ਹਾਂ,
ਆ
ਹਾਂ,
ਬਹੁਤ ਬਾਈ ਬਹੁਤ।
ਬਹੁਤ ਭਤੌਰਾ ਮੇਰਾ ਵੱਢਿਆ
ਆ ਗਿਆ
ਮੈਂ ਕਹਿੰਦਾ ਇੰਨੇ ਨੂੰ ਬੰਦਾ
ਬਹੁਤ ਐਵਰੇਜ।
ਮਿਹਨਤ ਆ ਮੈਂ ਉਹ
ਡੌਂਕੀ ਲਾ ਕੇ ਅਮਰੀਕਾ ਪਹੁੰਚ ਜੂ ਜਿੰਨਾ।
ਇਹ ਦੇਖਣ ਲੱਗੇ ਕੱਢ ਕੇ।
ਡੌਂਕਿਆ ਔਖਾ ਕੰਮ
ਉਹ ਅੰਦਰ ਹੈ ਇਹਦੇ ਚੀਜ਼,
ਹੈ।
ਅੰਦਰ ਆ, ਹੋਰ ਗੱਬੇ ਤੇ ਆ ਦੇ
ਅੰਦਰ ਹੈ ਇਹਦੀ ਚੀਜ਼ ਗੱਬੇ ਤੇ ਆ। ਬਸ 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 ਆਈ ਓ ਬਸ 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 ਆ ਹੁਣ ਖੁਸ਼ ਹੋਇਆ।
ਆ ਸੱਪ ਹੈ, ਆ
ਆ ਸੱਪਾ
ਚੜ
ਸੱਪ ਹੈ।
ਫੜ ਕੇ ਨਾ ਦਿਖਾਦੀ ਹੁਣ।
ਗਿਆ ਤੇਰਾ ਨੈਟ 'ਤੇ ਚੜਾਤਾ ਇਹ, ਚੜਾਤਾ ਨੈਟ 'ਤੇ।
ਹੈ। ਨਹੀਂ ਆ ਲਗੋ ਲਿਆ,
ਜੇਬ ਚ ਵਾਲਾ, ਜੇਬ ਚ ਵਾਲਾ
ਆ ਕਰਤਾ ਤੈਹਾਂ ਚ ਬੰਦ।
ਇੰਨਾ ਨਾ ਤਾਂ ਤੇ ਇਹਨੂੰ ਰੱਖ ਸੰਭਾਲ ਕੇ,
ਕਾਹਦੇ ਨੰਬਰ ਹੀ ਚਾਹੀਦਾ ਨਾ
ਜੜਾਉਣਾ ਇਹਨੂੰ,
ਉਹ ਕਦੇ ਮੰਗ ਸਕਦੇ ਆ ਪ੍ਰੂਫ ਬਈ ਤੂੰ ਹੈਗਾ।
ਕਿਆ ਉਹ ਜਾ ਐਡਾ ਬੜਾ ਬੈਠਾ ਪ੍ਰੂਫ ਆ, ਹੋਰ ਕਿਆ। ਹਾਂ ਹਾਂ,
ਜਿੱਕਣਾ ਹੁਣ ਮੇਰੀ ਗੱਲ ਸੁਣ, ਜਿੱਕਣਾ ਹੁਣ ਫੌਜੀਆਂ ਵਾਲੇ 6 ਮਹੀਨੇ ਵਿੱਚ ਚੈੱਕ ਕਰਦੇ ਵੀ ਬੰਦਾ ਹੈਗਾ ਕਿ ਨਹੀਂ, ਉਹ ਕਹਿੰਦਾ ਹਾਕਮ ਬਣਾਉਣੀ ਦਿੱਤੇ।
ਹੈਗਾ ਹੈਗਾ ਹੈਗਾ। ਹਾਂ,
ਇਹਨੂੰ ਜੜਾ ਕੇ ਰੱਖ ਕੰਧ ਪਰ।
ਹਾਂ ਹਾਂ,
ਅੱਛਾ ਜੀ।
ਹਾਂ, ਇਹਦਾ ਇਹਦੇ ਪਿੱਛੇ ਬੜੇ ਬੜੇ ਯੂਟਿਊਬਰ ਧੱਕੇ ਖਾਂਦੇ ਆ।
ਮੈਂ ਕਹਿੰਦਾ ਜਾਨ ਮਾਲ ਦੇ ਕੋਠੇ ਪੈਂਦਾ, ਮਿਸਤਰੀਆਂ ਨਾਲ ਮੈਂ ਕੋਠਾ ਪਾਉਣੇ ਦੇ ਬਾਅਦ ਦੇਖੋ।
ਹੁਣ ਆਏ ਦੇਖ ਲਈ, ਹੁਣ ਆਏ ਦੇਖ ਲਈ, ਹੁਣ ਚੋਰੀ ਪੱਕੇ ਆਉਂਗੇ ਤੇਰੇ ਘਰ ਅੱਜ ਇਹ ਚੱਕਣ।
ਅੱਛਾ,
ਹਾਂ, ਆਪਣੇ ਕੈਮਰੇ ਮੈਂ ਲੀਰ ਮਾਰ ਦੇ।
ਮੈਂ ਕਹਿੰਦਾ ਇਹਦੇ ਕੈਮਰੇ ਮੂਹਰੇ ਰੱਖ ਦੇਣੇ ਇਹਨੂੰ, ਹੈਨਾ।
ਹਾਂ ਹਾਂ
ਬੈਂਕ ਮੈਂ ਜਮਾ ਕਰਾਇਆ ਮਾਸੜ ਇਹਨੂੰ
ਅੱਛਾ,
ਹਾਂ।
ਹੁਣ।
ਠੀਕ ਆ।
ਕੋਈ
ਆਏ ਤਾਂ ਨਹੀਂ ਕਿਸੇ ਨੇ ਪੁੱਛਿਆ ਵੀ ਤੇਰੀ ਜੀਰੀ ਵੱਢ ਹੋਊਗੀ ਕਿ ਨਹੀਂ, ਕਿਆ ਬਣਿਆ
ਲੈ
ਬਾਈ ਮਾਸੜ ਤੇਰੀ ਜੀਰੀ ਦੀ ਚੱਲਦੀ ਹੈ ਗੱਲ।
ਹੈ? ਹਾਂ,
ਠੀਕ ਹੈ ਵੀ ਅੱਜ ਕਰ ਦੇਣਾ ਕੰਮ।
ਆ ਦੇਖ ਲਓ, ਮੈਂ ਕਹਿੰਦਾ, ਮੈਂ ਕਿਹਾ ਬਾਈ ਐਡੀ ਚੀਜ਼ ਤੁਹਾਨੂੰ ਦਿੱਤੀ ਜਿਹੜੀ, ਉਹਦੇ ਕਰਕੇ ਚੋਰ ਵੀ ਆ ਸਕਦੇ ਆ ਅੱਜ।
ਤੇਰਾ ਰੱਬ ਭਲਾ ਕਰੇ। ਹਾਂ, ਤੇਰਾ
2 ਦਿਨ ਲੇਟ ਛੱਡਿਓ ਵੀਡੀਓ ਫਿਰ।
ਹੈਂ
ਬਿੰਦਰ ਭਾਈ ਮਾਤਾ ਨੂੰ ਟਿਕਾਣੇ ਲਾ ਲੈਣ ਦੀ।
ਤੇਰਾ ਉਹਦੇ ਖੇਤ ਗਿਰਿਆ ਵਾ ਤਾਂ ਮੈਂ ਕਹਿੰਦਾ ਵੀ 4 ਕਿੱਲੇ ਵੱਢ ਦਿੰਦੀ ਮਸ਼ੀਨ ਜਿੰਨੇ ਨੂੰ ਇੱਕ ਵੱਢ ਹੋਇਆ।
ਹਾਂ, ਖੇਤ ਗਿਰਿਆ ਪਿਆ ਤਾਂ।
ਫਿਰ ਤਾਂ ਆਇਓ
ਤੁਰਦਾ ਨਹੀਂ, ਕਟਰ ਥੱਲੇ ਗਿਰ ਕੇ ਤੋਰੂ, ਮਸ਼ੀਨ ਸਲਿੱਪ ਮਾਰੀ ਜਾਂਦੀ ਹੈ।
ਮਾਸੜ ਜੀਰੀ ਗਿਰੀ ਵੀ ਹੋਵੇ ਕੋਈ ਚੱਕਰ ਨਹੀਂ, ਖੇਤ ਸੁੱਕਾ ਹੋਵੇ।
ਖੇਤ ਸੁੱਕਾ ਹੋਵੇ, ਖੇਤ ਕਟਰ ਨੂੰ ਤੋੜਦੀ ਮਸ਼ੀਨ ਸਲਿੱਪ ਮਾਰੀ ਜਾਂਦੀ ਹੈ।
ਹਾਂ,
ਗਿੱਲਾ।
ਹੁਣ 2 ਕਿੱਲੇ ਵੱਢਣ ਆਇਆ, 1 ਘੰਟੇ ਦਾ ਕੰਮ ਹੈ, ਕਹਿੰਦਾ ਰੇਤ ਵਾਲਾ ਜ਼ਮੀਨ ਹੈ, ਸੁੱਕੀ ਥੱਲੇ ਤੇ ਖੜੀ ਹੈ।
ਪੈਰ ਵੀ ਨੀ ਫੜਦੀ ਮਿੱਟੀ। ਉੱਥੇ ਤਾਂ ਭੱਜੀ ਫਿਰਨੀ ਆ।
ਮਹਾਂ ਵੀ ਹੁਣ ਮੈਨੂੰ ਜਾਣ ਦੇ, ਮੈਨੂੰ ਕੱਖ ਵੱਢ ਲੈਣ ਦੇ, ਤੂੰ ਦਿਨ ਛਿਪੇ ਆਉਣਾ, ਫਿਰ ਆਪਣਾ ਕੰਮ ਚੱਲ ਜਾਊਗਾ।
ਹੂੰ
ਕੱਖ ਤਾਂ ਵੱਢੇ ਵੀ ਹੋਣਗੇ, ਜੇ ਹੁਣ ਤੂੰ ਹੀ ਦਿਨ ਛਿਪੇ ਗਿਆ ਉਹਦੇ ਕੱਖਾਂ ਟਾਈਮ ਫਿਰ ਉਲਝ ਜਾਣਾ ਕੰਮ।
ਹੂੰ
ਹੂੰ।
ਠੀਕ ਹੈ, ਗਿਰੀ ਵੀ ਆ ਥੋੜੀ ਤੱਗੀ ਵੱਢਣੀ ਪੈਣੀ ਹੈ ਵੀ ਦਾਤੀਆਂ ਮੈਂ ਲਿਆਉਂਦਾ ਇੱਕ ਦੇ ਰਹੋ ਮਾੜਾ ਜਿਹਾ ਰੌਲਾ ਤੌਲਾ ਜਿਹਾ ਕਰਕੇ ਹੈ।
ਹੂੰ ਦਾਤੀਆਂ ਨਹੀਂ, ਦਾਤੀ ਦਾਤੀ
ਦਾਤੀਆਂ
ਮੈਂ ਜੇ ਆਪਾਂ
ਦਾਤੀ।
ਠੀਕ।
ਜੀਰੀ ਵੱਡੇ ਕਰਦੇ ਆ, ਕਿਆ ਕਿਆ ਲਿਆ ਕਰਦੇ ਆ?
ਹਾਂ, ਉਹ ਤਾਂ ਯਾਰ ਆਊਗਾ।
ਡੱਬਾ ਬਰਫੀ ਦਾ, ਦੋ ਠੰਡੇ ਦੀਆਂ ਬੋਤਲਾਂ, ਇੱਕ
ਹਾਂ,
ਹਾਂ ਭੁੱਲ ਗਿਆ।
ਫੈਂਟੇ ਦੀ, ਇੱਕ ਮਾਝੇ ਦੀ, ਫਿਰ ਦਾਤੀਆਂ ਜਿੰਨੀਆਂ ਮਰਜੀ।
ਦੋ ਡੰਡੇ ਦੀ, ਇੱਕ ਮਾਝੇ ਦੀ, ਇੱਕ ਹੋਰ ਕਾਹਦੀ ਇਹਦਾ।
ਇੱਕ ਬਰਫੀ ਕਾਜੂ ਕਤਲੀ ਦੀ।
ਅੱਛਾ, ਫਿਰ ਆਏ ਕਰਦਾ, ਮੈਂ ਤਾਂ ਨਹਾ ਕੇ ਕੱਪੜੇ ਪਾ ਕੇ ਘਰ, ਮੈਂ ਨਹਾ ਕੇ ਆਪਣੇ ਪਾਉਂਦਾ ਕੱਪੜੇ, ਤੁਸੀਂ ਨੂੰ ਵਢਾ ਕੇ ਵੇਚ ਆਓ।
ਹਾਂ, ਫਿਰ 38 ਦੇ ਪਾਰ ਆ।
ਹਾਂ ਹਾਂ ਠੀਕ ਆ, ਠੀਕ ਆ, ਇਹ ਵੀ ਸੌਦਾ ਠੀਕ ਆ।
ਸਿੱਧੀ ਗੱਲ ਹੈ। ਹਾਂ, ਤੁਸੀਂ ਆਪਣੇ ਸੌਦੇ ਹੀ ਲਿਆਓ ਜਾ ਕੇ।
ਹਾਂ
ਹੈਂ?
ਉਹ ਚੌਂਕੀ ਬਣਾ ਲਿਆ ਤਾਂ ਹੀ ਮਨਜ਼ੂਰ ਹੋਣਾ।
ਹਾਂ ਹਾਂ, ਇੱਕ ਤਾਂ ਮੈਂ ਤੁਹਾਨੂੰ ਉਰੇ ਬਿਠਾ ਲਿਆ, ਨਜ਼ਰ ਲਾਉਣੀ ਆ ਆਪਣੇ ਖੇਤ ਨੂੰ ਹੈਂ।
ਤਾਂ ਹੱਥ ਕਰਨ ਲੱਗਿਆ ਮਾਸੜ ਤੂੰ ਤਾਂ ਹੀ ਕਹਿਣਾ ਆ। ਨਹੀਂ ਨਹੀਂ ਮਾਰਦਾ
ਤੁਹਾਨੂੰ ਇੱਕ ਮੈਂ ਰਾਸ਼ਨ ਖਾਣਾ ਪੱਲੇ ਤੇ ਗੱਲਾਂ ਮਾਰੀ ਜਾਂਦੇ।
ਇਹ ਤਾਂ ਹੁੰਦਾ ਹੀ ਆ ਫਿਰ।
ਹਾਂ, ਆ ਤੁਹਾਨੂੰ ਹੁਣ ਬੁਲਾ ਕੇ ਹਟੇ ਉਰੇ।
ਚਲੋ ਠੀਕ ਹੈ ਜੀ। ਮਾਸੜ ਨੂੰ ਵਧਾਈਆਂ।
ਕਿਹੜੀ
ਕਿਹੜੀ ਕਿੱਥੇ?
ਫੇਰ ਨਾ ਨਾ, ਕੋਈ ਵੀ ਨਹੀਂ, ਉਹੀ।
ਕਿਹੜੀ ਬੁਲਾਈ ਆ? ਹਾਂ ਤੂੰ ਤਾਂ ਹੁਣ ਆਇਆ।
ਮਾਸੜ ਨੂੰ ਵਧਾਈਆਂ ਬਹੁਤ ਬਹੁਤ ਐਡਸੈਂਸ ਦੀਆਂ।
ਵਧਾਈਆਂ ਜੀ, ਵਧਾਈਆਂ ਸਾਰਿਆਂ ਨੂੰ ਭਾਈ, ਵਧਾਈਆਂ।
ਲਓ ਜੀ, ਸਾਡੀ ਵੀਡੀਓ ਇੱਥੇ ਤੱਕ ਦੀ।
ਉਹ ਪੀਪੀ ਪਈ ਗਲ ਵੱਡੀ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।